ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਦੁਆਰਾ ਪਾਤਸ਼ਾਹੀ ਨੌਵੀਂ ਲੇਹਲ ਕਲਾਂ ਸੰਗਰੂਰ ਗੁਰਦੁਆਰਾ ਸਾਹਿਬ ਦਾ ਉੱਪਰੋਂ ਜਿਹੜਾ ਸੇਵਾ ਕੀਤੀ ਜਾ ਰਹੀ ਹੈ ਬੱਚਿਆਂ ਵੱਲੋਂ, ਨੌਜਵਾਨ ਵੀਰਾਂ ਵੱਲੋਂ ਤੇ ਮਾਤਾਵਾਂ ਭੈਣਾਂ ਵੱਲੋਂ, ਜਿਹੜੀਆਂ ਦਰਬਾਰ ਸਾਹਿਬ ਦੀਆਂ ਚਾਦਰਾਂ ਨੂੰ ਧੋਇਆ ਗਿਆ ਚੰਗੀ ਤਰ੍ਹਾਂ। ਤੇ ਇਹ ਨੌਜਵਾਨ ਵੀਰ ਦਰਬਾਰ ਸਾਹਿਬ ਦੀ ਉੱਪਰਲਾ ਜਿਹੜਾ ਹਿੱਸਾ ਉਹਦੀ ਸਫਾਈ ਕੀਤੀ ਜਾ ਰਹੀ ਹੈ ਤੇ ਉੱਪਰਲੇ ਹਿੱਸੇ ਦੀ ਚੰਗੀ ਤਰ੍ਹਾਂ ਸਫਾਈ ਕੀਤੀ ਆ। ਗੁਰਦੁਆਰਾ ਸਾਹਿਬ ਤੁਸੀਂ ਦਰਸ਼ਨ ਕਰ ਰਹੇ ਹੋ। ਜਿਹੜੇ ਨੌਜਵਾਨ ਵੀਰ ਭਰਾ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਨੇ, ਹੋਰ ਵੀ ਇਲਾਕੇ ਦੀ ਸੰਗਤ, ਕਿਉਂਕਿ ਬਹੁਤ ਵੱਡੇ ਪੱਧਰ 'ਤੇ ਜੀ ਦਸਵੀਂ ਹਰ ਮਹੀਨੇ ਭਰਦੀ ਹੈ। ਬਹੁਤ ਸ਼ਰਧਾ ਭਾਵਨਾ ਦੇ ਨਾਲ ਲੋਕ, ਸੰਗਤਾਂ, ਸਰਬੱਤ ਮਾਈ ਭਾਈ ਬਹੁਤ ਸ਼ਰਧਾ ਭਾਵਨਾ ਨਾਲ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰਦੇ ਨੇ। ਆਹ ਸਾਰੀ ਤੁਸੀਂ ਦਰਬਾਰ ਸਾਹਿਬ ਦੇ ਉੱਪਰ ਨੂੰ ਲੋਕੇਸ਼ਨ ਵੇਖ ਰਹੇ ਹੋ ਜੀ ਸਾਰੀ, ਕਿੰਨੇ ਦਰਖਤ ਲੱਗੇ ਹੋਏ ਨੇ। ਆ ਸਾਰਾ ਏਰੀਆ ਜਿਹੜਾ ਗੁਰੂ ਘਰ ਦਾ ਏਰੀਆ, ਜ਼ਮੀਨ ਹੈ ਜਿੰਨੀ ਵੀ ਆਲੇ ਦੁਆਲੇ। ਤੇ ਇੱਧਰੋਂ ਨੀਚੇ ਵੀ ਸੇਵਾ ਚੱਲ ਰਹੀ ਹੈ, ਉੱਪਰ ਨੌਜਵਾਨ ਵੀਰ ਦਰਬਾਰ ਸਾਹਿਬ ਦੀ ਉੱਪਰੋਂ ਸਫਾਈ ਕਰ ਰਹੇ ਨੇ। ਥੱਲੇ ਸਤਿਕਾਰਯੋਗ ਸਾਡੀਆਂ ਮਾਤਾਵਾਂ ਭੈਣਾਂ, ਜਿਵੇਂ ਫੋਮ ਹੋ ਗਈ, ਮੈਟ ਹੋ ਗਏ, ਤੇ ਹੋਰ ਸਾਰੀ ਝਾੜੂ ਨਾਲ ਉਹਨਾਂ ਦੀ ਸੇਵਾ ਕੀਤੀ ਜਾ ਰਹੀ ਹੈ। ਤੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਲੇਹਲ ਕਲਾਂ ਸੰਗਰੂਰ ਗੁਰੂ ਤੇਗ ਬਹਾਦਰ ਸਾਹਿਬ ਦਾ ਦਰਬਾਰ ਹੈ ਜੀ। ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੋ ਵਾਰ ਇਸ ਨਗਰ ਦੇ ਵਿੱਚ ਆਏ ਨੇ। ਬਾਬਾ ਅੜਕ ਦੇਵ ਜੀ ਦਾ ਵੀ ਬਾਬਾ ਅੜਕ ਦੇਵ ਜੀ ਦਾ ਵੀ ਦਰਬਾਰ ਬਣਿਆ ਛੋਟਾ, ਉਹ ਵੀ ਤੁਸੀਂ ਵੀਡੀਓ ਵਿੱਚ ਵੇਖਦੇ ਰਹਿੰਦੇ ਹੋ। ਤੇ ਇੱਧਰ ਆ ਲੰਗਰ ਹਾਲ, ਆ ਸਾਰਾ ਗੁਰਦੁਆਰੇ ਦਾ ਏਰੀਆ ਤੁਸੀਂ ਵੇਖ ਰਹੇ ਹੋ ਜੀ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੋ ਵਾਰ ਇਸ ਨਗਰ ਵਿੱਚ ਆਏ ਨੇ ਜੀ, ਬਾਬਾ ਅੜਕ ਦੇਵ ਜੀ ਨਾਲ ਮਿਲਾਪ ਹੁੰਦਾ ਉਹਨਾਂ ਦਾ। ਹੁਣ ਤੁਹਾਨੂੰ ਅਸੀਂ ਲੈ ਕੇ ਚੱਲਾਂਗੇ ਦਰਬਾਰ ਸਾਹਿਬ ਦੇ ਅੰਦਰ। ਆਹ ਦਰਬਾਰ ਸਾਹਿਬ ਦਾ ਏਰੀਆ ਤੁਸੀਂ ਵੇਖ ਰਹੇ ਹੋ। ਪਹਿਲਾਂ ਸੰਗਤਾਂ ਨੇ, ਨੌਜਵਾਨ ਵੀਰਾਂ ਨੇ, ਬੜਾ ਪਿਆਰ ਹੈ ਜੀ ਇਹਨਾਂ ਦਾ ਗੁਰੂ ਘਰ ਨਾਲ, ਝਾੜੂ ਮਾਰਿਆ। ਉਸ ਤੋਂ ਬਾਅਦ ਜੇ ਪੱਖਿਆਂ ਦੀ ਸਫਾਈ ਤੁਸੀਂ ਦੇਖ ਰਹੇ ਹੋ ਚੱਲ ਰਹੀ ਹੈ, ਤੇ ਪੱਖਿਆਂ ਦੀ ਸਫਾਈ ਦੇ ਨਾਲ ਨਾਲ ਹੋਰ ਜਿੰਨੀਆਂ ਸੇਵਾਵਾਂ ਚੱਲ ਰਹੀਆਂ ਨੇ, ਨੌਜਵਾਨ ਵੀਰ ਸੇਵਾਵਾਂ ਕਰ ਰਹੇ ਨੇ, ਬੜੇ ਸ਼ਰਧਾ ਭਾਵਨਾ ਦੇ ਨਾਲ, ਉਤਸ਼ਾਹ ਨਾਲ ਸੇਵਾਵਾਂ ਚੱਲ ਰਹੀਆਂ ਨੇ ਜੀ। ਆਹ ਵਾ ਅੰਦਰਲਾ ਜਿਹੜਾ ਏਰੀਆ ਦੇਖ ਰਹੇ ਹੋ, ਅੰਦਰਲੇ ਏਰੀਏ ਦੀ ਸੇਵਾ ਚੱਲ ਰਹੀ ਹੈ, ਜਿਹੜਾ ਅੰਦਰਲਾ ਏਰੀਆ ਚੱਲ ਰਿਹਾ ਆ। ਦਰਬਾਰ ਸਾਹਿਬ ਦਾ ਸਭ ਅੰਦਰੋਂ ਸੇਵਾਵਾਂ ਚੱਲ ਰਹੀਆਂ ਨੇ। ਸਾਫ਼ ਕਰਕੇ ਅੱਜ ਹੀ ਪੋਚਾ ਲਾ ਕੇ ਅੰਦਰ ਅੱਜ ਵਿਛਾਈ ਵੀ ਕਰ ਦਿੱਤੀ ਹੈ। ਤੇ ਇਹ ਸਾਰੇ ਫੋਮਾਂ ਨੂੰ ਝਾੜੂ ਨਾਲ ਇਹਦੇ ਵਿੱਚੋਂ ਰੇਤਾ ਕੱਢਿਆ ਗਿਆ, ਜਿਹੜੇ ਮੈਟ ਥੱਲੇ ਵਾਲੇ ਉਹ ਹਰੇ ਮੈਟਾਂ ਵਿੱਚੋਂ ਰੇਤਾ ਕੱਢਿਆ ਗਿਆ। ਚਲੋ ਭਾਵੇਂ ਮੌਸਮ ਵੀ ਖਰਾਬ ਸੀ, ਪਰ ਸੇਵਾਦਾਰਾਂ ਦੇ ਵਿੱਚ, ਸੰਗਤ ਵਿੱਚ ਬਹੁਤ ਕਾਫੀ ਉਤਸ਼ਾਹ ਸੀ, ਕਿਉਂਕਿ ਉਤਸ਼ਾਹ ਨਾਲ ਹੀ ਇਹ ਸਾਰੇ ਜਿਹੜੇ ਸਾਂਝੇ ਕੰਮ ਨੇ ਬਣਦੇ ਨੇ। ਤੇ ਇੱਕ ਵਾਰ ਕਹਿਣ 'ਤੇ ਸੰਗਤਾਂ ਨੇ ਬਹੁਤ ਵਧੀਆ ਹੋਕਾ ਦਿੱਤਾ ਸੀ, ਬਹੁਤ ਵਧੀਆ ਸੇਵਾ ਦੇ ਵਿੱਚ ਸੰਗਤ ਪਹੁੰਚੀ ਹੈ। ਬੱਚੇ, ਮਾਤਾਵਾਂ, ਭੈਣਾਂ, ਨਿੱਕੇ ਨਿੱਕੇ ਬੱਚੇ ਪਹੁੰਚੇ।